ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਹੁਤ ਵਧੀਆ ਨੁਕਤਾ ਦੱਸਦੇ ਆ ਜੀ ਦੇਸੀ ਇਲਾਜ ਦੰਦਾਂ ਦੀ ਖਾਤਰ। ਬਹੁਤ ਵਧੀਆ ਦੇਸੀ ਇਲਾਜ। ਮੈਂ ਵੀ ਦੰਦ ਇਹਦੀ ਖਾਤਰ ਨਿੰਮ ਦੀ ਦਾਤਣ ਕਰਦਾ ਜੀ। ਨਿੰਮ ਦੇ ਬਾਰੇ ਤੁਹਾਨੂੰ ਦੱਸਦਾ ਜੀ ਵੀ ਕਿੱਦਾਂ ਦਾ ਨਿੰਮ ਹੁੰਦਾ। ਬਾਕੀ ਅੱਜ ਕੱਲ੍ਹ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਵੀ ਛੋਟੇ ਬੱਚਿਆਂ ਬਾਰੇ ਦੱਸਦਾ ਜੀ, ਕਿਉਂਕਿ ਦੰਦ ਬਿਲਕੁਲ ਨਹੀਂ ਖਰਾਬ ਹੁੰਦੇ ਅੱਜ ਕੱਲ੍ਹ। ਤੁਹਾਨੂੰ ਦਿਖਾਉਣੇ ਆ ਨਿੰਮ ਵੀ ਨਿੰਮ ਕਿਹੋ ਜਿਹਾ ਹੁੰਦਾ ਅਤੇ ਬੱਚਿਆਂ ਨੂੰ ਦੱਸ ਜਾਣਕਾਰੀ ਦਿੰਦਾ ਜੀ ਅੱਜ ਕੱਲ੍ਹ। ਅਤੇ ਤੁਹਾਨੂੰ ਨਿੰਮ ਦਿਖਾਉਣਾ ਜੀ ਦਾਤਣ ਕਰਨ ਦੀ ਖਾਤਰ। ਵੈਸੇ ਅੱਜ ਕੱਲ੍ਹ ਘਰ ਘਰ ਵੈਸੇ ਲੱਗੇ ਹੋਏ ਆ ਇੱਦਾਂ ਦਾਤਣ ਨੂੰ ਤੋੜਨੀ ਉੱਤੋਂ ਸਿਰਫ, ਚਾਹੇ ਐਡੀ ਕੁ ਲੈ ਲੈਣ ਬੱਚੇ ਆ, ਅਤੇ ਦੰਦ ਬਹੁਤ ਸਹੀ ਰਹਿੰਦੇ ਆ ਜੀ। ਦੇਖੋ ਆਹ ਨਿੰਮ ਦੀ ਦਾਤਣ ਆ ਅਤੇ ਬਹੁਤ ਵਧੀਆ ਦਾਤਣ ਆ ਜੀ ਇਹ। ਅਤੇ ਮੇਰੇ ਦੰਦ ਨੂੰ ਅੱਜ ਤੱਕ ਕੀੜਾ ਨਹੀਂ ਲੱਗਿਆ ਜੀ। ਮੇਰੀ ਉਮਰ ਹੋ ਗਈ ਉਨਤਾਲੀ ਸਾਲ, ਠੀਕ ਹੈ ਜੀ, ਚਾਲੀ ਸਾਲ ਤੋਂ ਇੱਕ ਇੱਕ ਸਾਲ ਘੱਟ ਆ, ਅਤੇ ਮੇਰੇ ਦੰਦ ਉੱਦਾਂ ਦੇ ਪਏ ਆ ਜੀ। ਦੇਖੋ ਸਵਾਰ ਕੇ ਦਿਖਾ ਨਾ ਕੀੜਾ। ਮੈਂ ਦਾਤਣ ਹਫ਼ਤੇ ਬਾਅਦ ਕਰਦਾ ਜੀ। ਵੈਸੇ ਜੇ ਡੇਲੀ ਕਰੀਏ ਤਾਂ ਵੀ ਠੀਕ ਆ ਜੀ। ਵੈਸੇ ਕਈ ਬੱਚੇ ਕੇ ਪਹਿਲਾਂ ਪਹਿਲਾਂ ਕਹਿ ਦਿੰਦੇ ਵੀ ਇਹ ਦਾਤਣ ਕੌੜੀ ਆ, ਅਤੇ ਕੌੜੀ ਇਹ ਦੋ ਚਾਰ ਦਿਨ ਲੱਗੂਗੀ ਤੁਹਾਨੂੰ, ਅਤੇ ਬਾਅਦ 'ਚ ਬਹੁਤ ਵਧੀਆ ਇਹਦਾ ਰਿਜ਼ਲਟ ਆ ਜੀ। ਅਤੇ ਦੰਦ ਉੱਦਾਂ ਦੇ ਉਹੋ ਜਿਹੇ ਪਏ ਆ। ਜੇ ਨਹੀਂ ਡੇਲੀ ਹੁੰਦੀ ਤਾਂ ਹਫ਼ਤੇ ਬਾਅਦ ਜ਼ਰੂਰ ਕਰਿਆ ਕਰੋ ਜੀ। ਸਾਰੇ ਬੱਚਿਆਂ ਨੂੰ ਮੇਰੀ ਇਹੀ ਅਪੀਲ ਆ, ਅਤੇ ਦੰਦ ਬਹੁਤ ਵਧੀਆ ਰਹਿਣਗੇ ਜੀ ਤੁਹਾਡੇ ਸਾਰੇ ਬੱਚਿਆਂ ਦੇ ਜਿਹੜੇ ਕਰਨਗੇ। ਜਿਹੜੇ ਨਹੀਂ ਕਰਦੇ, ਮੇਰੇ ਨਾਲ ਦੇ ਮੇਰੇ ਯਾਰ ਦੋਸਤ ਬੇਲੀ ਹੈਗੇ ਆ, ਉਹਨਾਂ ਦੇ ਉਵੇਂ ਕੀੜੇ ਲੱਗ ਕੇ ਜਾੜ੍ਹਾਂ ਨਿਕਲ ਗਈਆਂ ਸਾਰੀਆਂ। ਮੇਰੀਆਂ ਜਾੜ੍ਹਾਂ ਵੀ ਉੱਦਾਂ ਦੀਆਂ ਪਈਆਂ ਜੀ। ਠੀਕ ਹੈ ਜੀ। ਅਤੇ ਇਹ ਦੰਦਾਂ ਦਾ ਧਿਆਨ ਰੱਖਿਆ ਕਰੋ, ਬਹੁਤ ਕੀਮਤੀ ਦੰਦ ਆ ਜੀ ਇਹ। ਜੇ ਆਪਾਂ ਡੁਪਲੀਕੇਟ ਲਵਾ ਲੈਂਦੇ ਹਾਂ, ਉਹਨੂੰ ਸਾਫ਼ ਕਰਨ ਦੀ ਜ਼ਰੂਰਤ ਪੈਂਦੀ ਆ, ਬਾਹਲਾ ਕੁਛ ਕਰਨਾ ਪੈਂਦਾ ਜੀ ਦੰਦਾਂ ਦੀ ਖਾਤਰ। ਵੈਸੇ ਦੰਦ ਜਿਹੜਾ ਸੰਭਾਲ ਕਰਦਾ ਜੀ, ਬੁਰਸ਼ ਕਰੋ। ਬਾਕੀ ਨਿੰਮ ਦੀ ਦਾਤਣ ਜੇ ਨਹੀਂ ਡੇਲੀ ਹੁੰਦੀ ਤਾਂ ਹਫ਼ਤੇ ਬਾਅਦ ਜ਼ਰੂਰ ਕਰੋ। ਧੰਨਵਾਦ।